ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ।
ਤੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜੇ ਧੱਕਾ ਹੋਇਆ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਵਿੱਤਰ ਧਰਤੀ ਮਾਛੀਵਾੜਾ ਸਾਹਿਬ ਦੇ ਵਿੱਚ ਹੋਇਆ।
ਬਿਨਾਂ ਨੋਟਿਸ, ਬਿਨਾਂ ਦੱਸੇ, ਫਾਈਲ ਦੇ ਉੱਤੇ ਸਾਡਾ ਵਾਰਡ ਨੰਬਰ ਲਿਖਿਆ ਆ, ਮੋਬਾਈਲ ਨੰਬਰ ਲਿਖਿਆ ਆ, ਸਾਨੂੰ ਕੋਈ ਵੀ ਫੋਨ ਨਹੀਂ ਆਇਆ। ਅਸੀਂ ਚਾਰ ਵਜੇ ਇੱਥੇ ਆਏ ਆ, ਕਹਿੰਦੇ ਜੀ ਪੰਜ ਵਜੇ ਜਿਹੜੇ ਹੈਗੇ ਲਿਸਟਾਂ ਬਾਹਰ ਲੱਗ ਜਾਣਗੀਆਂ। ਤੁਸੀਂ ਇਹ ਦੇਖੋ, ਦੋ ਘੰਟੇ ਤੋਂ ਸਾਨੂੰ ਪੰਜ ਮਿੰਟ, ਪੰਜ ਮਿੰਟ, ਪੰਜ ਮਿੰਟ ਕਰੀ ਜਾ ਰਹੇ ਨੇ ਔਰ ਆ ਹੁਣ ਐਂਡ ਤੇ ਜਾ ਕੇ ਦੱਸਿਆ ਵੀ ਬਾਕੀ ਸਾਰੇ ਰਿਜੈਕਟ, ਇਕੱਲਾ ਝਾੜੂ।
ਸ਼ਰੇਆਮ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਪਹਿਲਾਂ ਤਾਂ ਇਲੈਕਸ਼ਨਾਂ ਲੇਟ ਸੀ, ਅੱਜ ਉਹਨਾਂ ਨੇ ਪੰਜਾਹ ਪਰਸੈਂਟ ਉਮੀ ਜਿਤਾ ਲਏ। ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਆ, ਵਿੱਚ ਉਹਦੇ ਇਹੋ ਜਿਹੇ ਕਾਉਂਸਲਰ ਨੇ ਜਿਹੜੇ ਕਈ ਪੰਜ ਪੰਜ ਵਾਰ, ਕਈ ਦੋ ਦੋ ਵਾਰ ਬਣੇ ਨੇ, ਉਹਨਾਂ ਦੇ ਕਾਗਜ਼ ਪਹਿਲਾਂ ਉਹਨਾਂ ਨੇ ਲੜ ਲਈ, ਇਸ ਵਾਰ ਉਹਨੇ ਰਿਜੈਕਟ ਉਹਨੇ। ਅੱਜ ਤੱਕ ਮਾਛੀਵਾੜਾ ਦੀ ਧਰਤੀ ਦੇ ਉੱਤੇ ਅੱਜ ਤੱਕ ਮਾਛੀਵਾੜਾ ਦੀ ਧਰਤੀ ਦੇ ਉੱਤੇ ਇਹੋ ਜਿਹਾ ਕਦੇ ਕੁਝ ਨਹੀਂ ਹੋਇਆ ਸੀ, ਪਰ ਇਹ ਸ਼ਰੇਆਮ ਧੱਕਾ ਹੋਇਆ। ਪੰਜਾਹ ਪਰ ਉਹਨਾਂ ਨੂੰ ਡਰ ਸੀ ਵੀ ਐਤਕੀ ਉਹਨਾਂ ਤੋਂ ਜਿੱਤ ਨਹੀਂ ਹੋਣਾ, ਸਰਕਾਰ ਦੀਆਂ ਨਾਕਾਮੀਆਂ ਛੁਪਾਉਣ ਦੇ ਲਈ ਖਾਸ ਕਰ ਮਾਛੀਵਾੜਾ ਸਾਹਿਬ ਦੇ ਲੋਕਾਂ ਨਾਲ ਧੱਕਾ ਹੋਇਆ।
ਤੇ ਹਾਂ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਰਓ ਮਿਊਨਿਸਪਲ ਕਮੇਟੀ ਮਾਛੀਵਾੜਾ ਸਾਹਿਬ ਉਹ ਸਾਰੀ ਜ਼ਿੰਦਗੀ ਆਪਣੀ ਹੁਣ ਹਾਈ ਕੋਰਟ ਦੇ ਗੇੜੇ ਕੱਢੂਗੀ। ਬਿਲਕੁਲ। ਤੇ ਉਹਨੂੰ ਪਤਾ ਲੱਗ ਜੂਗਾ ਵੀ ਉਹਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਬੜੀ ਜਿਹੜੀ ਗਲਤੀ ਕੀਤੀ ਹੈ, ਇੱਥੇ ਪੋਸਟਿੰਗ ਲੈ ਕੇ ਤੇ ਆਹ ਲਿਸਟ ਲਾ ਕੇ ਕੀਤੀ ਹੈ। ਜੀ ਤਕਰੀਬਨ ਪੰਜਾਹ ਪਰਸੈਂਟ ਵੋਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਿਰਫ ਇੱਕ ਇੱਕ ਕੈਂਡੀਡੇਟ ਹੀ ਡਿਕਲੇਅਰ ਕੀਤਾ ਇਹਨਾਂ ਨੇ, ਉਹਦੇ ਪੇਪਰ ਕਲੀਅਰ ਕੀਤੇ ਆ। ਤੇ ਇਸ ਤੋਂ ਇਹ ਲੱਗ ਰਿਹਾ ਵੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜੇ ਧੱਕਾ ਹੋਇਆ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਵਿੱਤਰ ਧਰਤੀ ਮਾਛੀਵਾੜਾ ਸਾਹਿਬ ਦੇ ਵਿੱਚ ਹੋਇਆ। ਤੇ ਸਾਰੀਆਂ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ ਤੋਂ ਪਰਮਜੀਤ ਢਿੱਲੋਂ ਸਾਹਿਬ ਇੱਥੇ ਖੜੇ ਨੇ, ਬੀਜੇਪੀ ਦੇ ਇੱਥੇ ਹੈਗੇ ਨੇ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਇੱਥੇ ਹੈਗੀ ਹੈ। ਤਾਂ ਹੁਣ ਬੜਾ ਸੋਚ ਵਿਚਾਰ ਕੇ ਅਸੀਂ ਬੜਾ ਸਖਤ ਫੈਸਲਾ ਲੈਣ ਜਾ ਰਹੇ ਹਾਂ। ਸਾਨੂੰ ਕੁਝ ਸਮਾਂ ਮਿਲਣ ਦਿੱਤਾ ਜਾਵੇ ਅੱਗੇ ਅਸੀਂ ਉਹ ਫੈਸਲਾ ਲੈ ਸਕੀਏ। ਤੇ ਹਾਂ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਰਓ ਮਿਊਨਿਸਪਲ ਕਮੇਟੀ ਮਾਛੀਵਾੜਾ ਸਾਹਿਬ ਉਹ ਸਾਰੀ ਜ਼ਿੰਦਗੀ ਆਪਣੀ ਹੁਣ ਹਾਈ ਕੋਰਟ ਦੇ ਗੇੜੇ ਕੱਢੂਗੀ। ਬਿਲਕੁਲ। ਤੇ ਉਹਨੂੰ ਪਤਾ ਲੱਗ ਜੂਗਾ ਵੀ ਉਹਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਬੜੀ ਜਿਹੜੀ ਗਲਤੀ ਕੀਤੀ ਹੈ, ਇੱਥੇ ਪੋਸਟਿੰਗ ਲੈ ਕੇ ਤੇ ਆਹ ਲਿਸਟ ਲਾ ਕੇ ਕੀਤੀ ਹੈ। ਆਪਣੇ ਬੱਚਿਆਂ ਤੱਕ ਨੂੰ ਦੱਸ ਕੇ ਜਾਊਗੀ ਵੀ ਇਹ ਗਲਤੀ ਨਹੀਂ ਕਰਨੀ ਕਦੇ।
ਗਿੱਲ ਸਾਹਿਬ, ਤੁਹਾਡਾ ਆਪਣੇ ਢਿੱਲੋਂ ਸਾਹਿਬ, ਸ੍ਰੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਨੂੰ ਕੀ ਲੱਗ ਰਿਹਾ ਵਾ ਇਹ ਠੇਕੇਦਾਰ?
ਦੇਖੋ, ਇਹ ਸ਼ਰੇਆਮ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ। ਪਹਿਲਾਂ ਤਾਂ ਇਲੈਕਸ਼ਨਾਂ ਲੇਟ ਸੀ, ਅੱਜ ਉਹਨਾਂ ਨੇ ਪੰਜਾਹ ਪਰਸੈਂਟ ਉਮੀ ਜਿਤਾ ਲਏ ਤੇ ਸਭ ਤੋਂ ਹੈਰਾਨੀ ਦੀ ਗੱਲ ਇਹ ਆ, ਵਿੱਚ ਉਹਦੇ ਇਹੋ ਜਿਹੇ ਕਾਉਂਸਲਰ ਨੇ ਜਿਹੜੇ ਕਈ ਪੰਜ ਪੰਜ ਵਾਰ, ਕਈ ਦੋ ਦੋ ਵਾਰ ਬਣੇ ਨੇ, ਉਹਨਾਂ ਦੇ ਕਾਗਜ਼ ਪਹਿਲਾਂ ਉਹਨਾਂ ਨੇ ਲੜ ਲਈ, ਇਸ ਵਾਰ ਉਹਨੇ ਰਿਜੈਕਟ ਉਹਨੇ ਅੱਜ ਤੱਕ ਮਾਛੀਵਾੜਾ ਦੀ ਧਰਤੀ ਦੇ ਉੱਤੇ ਅੱਜ ਤੱਕ ਮਾਛੀਵਾੜਾ ਦੀ ਧਰਤੀ ਦੇ ਉੱਤੇ ਇਹੋ ਜਿਹਾ ਕਦੇ ਕੁਝ ਨਹੀਂ ਹੋਇਆ ਸੀ, ਪਰ ਇਹ ਸ਼ਰੇਆਮ ਧੱਕਾ ਹੋਇਆ। ਪੰਜਾਹ ਪਰ ਉਹਨਾਂ ਨੂੰ ਡਰ ਸੀ ਵੀ ਐਤਕੀ ਉਹਨਾਂ ਤੋਂ ਜਿੱਤ ਨਹੀਂ ਹੋਣਾ। ਸਰਕਾਰ ਦੀਆਂ ਨਾਕਾਮੀਆਂ ਛੁਪਾਉਣ ਦੇ ਲਈ ਖਾਸ ਕਰ ਮਾਛੀਵਾੜਾ ਸਾਹਿਬ ਦੇ ਲੋਕਾਂ ਨਾਲ ਧੱਕਾ ਹੋਇਆ। ਜਿਹੜਾ ਸਾਡਾ ਵੋਟ ਦਾ ਅਧਿਕਾਰ ਆ ਉਹ ਵੀ ਖੋਹ ਲਿਆ ਅਤੇ ਬਿਲਕੁਲ ਨਜਾਇਜ਼ ਤਰੀਕੇ ਦੇ ਨਾਲ ਇਹ ਕਤ ਕੀਤਾ ਗਿਆ। ਤੁਸੀਂ ਆਪ ਦੇਖੋ, ਪੰਜ ਵਜੇ ਸਮੁੱਚੇ ਪੰਜਾਬ ਦੇ ਵਿੱਚ ਲਿਸਟਾਂ ਲੱਗੀਆਂ ਆ, ਸਾਢੇ ਸੱਤ ਦੇ ਕਰੀਬ ਸਮਾਂ ਹੋ ਗਿਆ, ਹੁਣ ਉਹ ਵੀ ਚੋਰੀ ਛੁਪੇ ਲਿਸਟਾਂ ਲਾ ਗਏ। ਉਹਦੇ ਵਿੱਚ ਵੀ ਉਹ ਕੈਂਡੀਡੇਟ, ਮੈਂ ਤਾਂ ਇਹ ਹੈਰਾਨ ਆ, ਚਾਹੇ ਉਹ ਕਾਂਗਰਸ ਪਾਰਟੀ ਦੇ ਇੱਕ ਕਾਉਂਸਲਰ ਸਾਹਿਬ ਸਨ ਜਿਹੜੇ ਪੰਜ ਵਾਰ ਕਾਉਂਸਲਰ ਬਣ ਗਏ, ਉਹਨਾਂ ਦੇ ਕਾਗਜ਼ ਰਿਜੈਕਟ ਕਰੇ, ਉਸੇ ਘਰ 'ਚ ਰਹਿੰਦੇ ਨੇ। ਇੱਕ ਅਕਾਲੀ ਦਲ ਦਾ ਕੈਂਡੀਡੇਟ ਸੀ, ਉਹ ਉੱਥੇ ਹੀ ਰਹਿ ਰਿਹਾ, ਉਹ ਵੀ ਪਿਛਲੀ ਵਾਰ ਉਹ ਬਣਿਆ ਆ ਤੇ ਐਤਕੀ ਉਹਦੇ ਕਾਗਜ਼ ਰਿਜੈਕਟ ਕਰਤੇ। ਸ਼ਰੇਆਮ ਧੱਕਾ ਹੋ ਰਿਹਾ ਤੇ ਇਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਰਲ ਕੇ ਸਾਰੀਆਂ ਪਾਰਟੀਆਂ ਕਰ ਰਹੀਆਂ, ਕਿਉਂਕਿ ਪੰਜਾਬ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ।
ਬਾਕੀ ਚੋਣਾਂ ਲੜੋਗੇ ਤੁਸੀਂ ਜਿਹੜੇ ਬਾਕੀ ਤੇ ਸਹੀ ਕਾਗਜ਼ ਪਏ?
ਇਹਦੇ ਬਾਰੇ ਫੈਸਲਾ ਜਿਹੜਾ, ਕਿਉਂਕਿ ਅਸੀਂ ਸਮੁੱਚੀਆਂ ਟੀਮਾਂ ਬੈਠੀਆਂ ਨੇ, ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਕਰਨਗੀਆਂ, ਕਿਉਂਕਿ ਇਹ ਦੇਖੋ, ਜਿਵੇਂ ਪਹਿਲਾਂ ਕਿਹਾ ਗਿਆ ਰਾਜਾ ਗਿੱਲ ਜੀ ਵੱਲੋਂ ਵੀ ਆਰਓ ਤੇ ਤਾਂ ਐਕਸ਼ਨ ਆਉਣਾ ਹੀ ਆਉਣਾ, ਪਰ ਕੀ ਜਿਹੜੀ ਹੁਣ ਇਲੈਕਸ਼ਨ ਗਾਹਾਂ ਦੀ ਉਹ ਫੇਰ ਹੋਊਗੀ ਨਹੀਂ ਹੋਊਗੀ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਵਿਚਾਰਾਂਗੇ, ਸੋਚਾਂਗੇ, ਆਪਣੀ ਹਾਈ ਕਮਾਂਡਾਂ ਨਾਲ ਗੱਲ ਕਰਕੇ ਉਹਦਾ ਫੈਸਲਾ ਵੀ ਜਲਦ ਤੁਹਾਨੂੰ ਦੱਸ ਦਾਂਗੇ।
ਵੋਟਾਂ ਵੋਟਾਂ ਪੈਣੀਆਂ ਨੇ, ਅਸੀਂ ਵੋਟਾਂ ਨਹੀਂ ਪਾਉਣ ਦੇਣੀਆਂ।
ਤੁਹਾਡੇ ਤੁਹਾਡੇ ਕਾਗਜ਼ ਤੁਹਾਡੇ ਕਾਗਜ਼ ਐਡ ਕਰ ਦਿੱਤੇ ਗਏ, ਕੀ ਕਹੋਗੇ?
ਮੈਂ ਸਾਰੇ ਮਾਛੀਵਾੜੇ ਨੂੰ ਅਪੀਲ ਕਰਦੀ ਹਾਂ ਕਿ ਮੈਂ ਧਰਨਾ ਲਾਵਾਂਗੀ ਜਿੰਨੇ ਦਿਨ ਮੈਨੂੰ ਮਰਜ਼ੀ ਬੈਠਣਾ ਪਵੇ ਮਾਛੀਵਾੜੇ ਦੇ ਵਿੱਚ। ਮੈਂ ਪੰਜ ਵਾਰ ਦੀ ਜਿੱਤੀ ਹੋਈ ਐਮਸੀ ਆ, ਕੌਂਸਲਰ ਆ, ਮੇਰਾ ਸਾਰਾ ਸ਼ਹਿਰ ਮੇਰੇ ਨਾਲ ਹੈਗਾ, ਠੀਕ ਹੈ।
ਕੀ ਇਹਦੇ ਕੀ ਕਾਗਜ਼
ਜੇ ਵੋਟਾਂ ਜੇ ਵੋਟਾਂ ਪੈਣਗੀਆਂ, ਮੈਂ ਵੋਟਾਂ ਕਦੀ ਵੀ ਨਹੀਂ ਪਾਉਣ ਦਿਆਂਗੀ।
ਇਹਨਾਂ ਨੇ ਆਬਜੈਕਸ਼ਨ ਦੱਸਿਆ ਹੀ ਕੋਈ ਨਹੀਂ।
ਇਹਨਾਂ ਨੇ ਕੋਈ ਆਬਜੈਕਸ਼ਨ ਨਹੀਂ ਦੱਸਿਆ। ਇੰਨਾ ਕੁੱਤਾ ਪ੍ਰਸ਼ਾਸਨ ਹੈ। ਚਲੋ।
ਤੁਹਾਡੇ ਕਾਗਜ਼ ਕਿਉਂ ਰਿਜੈਕਟ ਕੀਤੇ ਗਏ ਆ? ਕਾਗਜ਼ ਕਿਉਂ ਰਿਜੈਕਟ ਕੀਤੇ ਗਏ ਆ?
ਦੇਖੋ, ਸਾਡੇ ਜਿਹੜੇ ਕਾਗਜ਼ ਰਿਜੈਕਟ ਕੀਤੇ ਗਏ ਨੇ ਤਾਂ ਇਹ ਆ ਕੇ ਤੁਹਾਨੂੰ ਦੱਸਣ ਦਾ ਦੇ ਸਹੀ ਨਾ ਵੀ ਆਹ ਤੁਹਾਡੇ ਤੇ ਆਬਜੈਕਸ਼ਨ ਆ। ਬਿਨਾਂ ਸਾਨੂੰ ਕੋਈ ਨੋਟਿਸ, ਸਾਡੇ ਮੋਬਾਈਲ ਨੰਬਰ ਫਾਈਲਾਂ ਤੇ ਬਾਹਰ ਨੋਟ ਕੀਤੇ ਹੋਏ ਨੇ। ਛੇ ਨੰਬਰ ਤੋਂ ਮੈਂ ਬੀਜੇਪੀ ਦਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਆ, ਮੈਂ ਖੁਦ ਇਲੈਕਸ਼ਨ ਲੜ ਰਿਹਾ ਆ ਔਰ ਮੇਰੇ ਤੇ ਸਾਰੇ ਮੇਰੇ ਪੇਪਰ ਬਿਲਕੁਲ ਸਹੀ ਭਰੇ ਭਰੇ ਗਏ ਨੇ, ਵਕੀਲ ਦੇ ਥਰੂ ਭਰੇ ਗਏ ਨੇ। ਉਹਦੇ ਬਾਵਜੂਦ ਵੀ ਇਹਨਾਂ ਨੇ ਬਿਨਾਂ ਨੋਟਿਸ, ਬਿਨਾਂ ਦੱਸੇ ਫਾਈਲ ਦੇ ਉੱਤੇ ਸਾਡਾ ਵਾਰਡ ਨੰਬਰ ਲਿਖਿਆ ਆ, ਮੋਬਾਈਲ ਨੰਬਰ ਲਿਖਿਆ ਆ, ਸਾਨੂੰ ਕੋਈ ਵੀ ਫੋਨ ਨਹੀਂ ਆਇਆ। ਅਸੀਂ ਚਾਰ ਵਜੇ ਇੱਥੇ ਆਏ ਆ, ਕਹਿੰਦੇ ਜੀ ਪੰਜ ਵਜੇ ਜਿਹੜੇ ਹੈਗੇ ਲਿਸਟਾਂ ਬਾਹਰ ਲੱਗ ਜਾਣਗੀਆਂ। ਤੁਸੀਂ ਇਹ ਦੇਖੋ, ਦੋ ਘੰਟੇ ਤੋਂ ਸਾਨੂੰ ਪੰਜ ਮਿੰਟ, ਪੰਜ ਮਿੰਟ, ਪੰਜ ਮਿੰਟ ਕਰੀ ਜਾ ਰਹੇ ਨੇ ਔਰ ਆ ਹੁਣ ਐਂਡ ਤੇ ਜਾ ਕੇ ਦੱਸਿਆ ਵੀ ਬਾਕੀ ਸਾਰੇ ਰਿਜੈਕਟ, ਇਕੱਲਾ ਝਾੜੂ।
ਮਤਲਬ ਜਿੱਥੇ ਵੀ ਦੇਖਦੇ ਨੇ, ਬਾਕੀ ਬਾਕੀ ਜਿੱਥੇ ਇਹਨਾਂ ਨੇ ਹਰਨਾ ਆ।
ਹੁਣ ਤੁਹਾਡਾ ਕੀ ਐਕਸ਼ਨ ਹੋਵੇਗਾ? ਤੁਹਾਡੀ ਕੀ ਕਾਰਵਾਈ ਹੋਵੇਗੀ?
ਐਕਸ਼ਨ ਅਸੀਂ ਕੋ- ਕੋਰਟ ਜਾਵਾਂਗੇ ਜੀ, ਅਸੀਂ ਕੋਰਟ ਜਾਵਾਂਗੇ, ਕੋਰਟ ਦੇ ਦਰਵਾਜ਼ਾ ਖੜਕਾਵਾਂਗੇ। ਅਸੀਂ ਹੁਣ ਜਿਹੜਾ ਰੋਡ ਆ ਰੋਡ ਰੋਡ ਆ ਜਾ ਕੇ ਜਾਮ ਕਰਾਂਗੇ। ਔਰ ਅੱਜ ਤੱਕ ਪੱਚੀ ਸਾਲਾਂ ਦੇ ਵਿੱਚ ਤੁਸੀਂ ਦੇਖੋ, ਮਨਜੀਤ ਕੁਮਾਰੀ ਪੰਜ ਵਾਰ ਇਲੈਕਸ਼ਨ ਲੜੀ ਆ, ਕੀ ਉਹਨਾਂ ਦੇ ਕਾਗਜ਼ ਵੀ ਗਲਤ ਆ ਜਿਹੜੇ ਪੰਜ ਵਾਰ ਇਲੈਕਸ਼ਨ ਲੜ ਕੇ? ਅ ਚਲੋ ਮੈਂ ਤਾਂ ਪਹਿਲੀ ਵਾਰੀ ਇਲੈਕਸ਼ਨ ਲੜ ਰਿਹਾ ਆ, ਪਰ ਉਹ ਪੰਜ ਵਾਰੀ ਕੈਂਡੀਡੇਟ ਨੇ, ਜਿ- ਜੇਤੂ ਕੈਂਡੀਡੇਟ ਨੇ, ਔਰ ਉਹਨਾਂ ਦੇ ਪੇਪਰ ਵੀ ਰੱਦ ਕਰਤੇ ਗਏ ਕਾਂਗਰਸ ਦੇ। ਇਹ ਤਾਂ ਸ਼ਰੇਆਮ ਧੱਕਾ ਜੀ ਆਪਦਾ। ਇਹ ਤਾਂ ਭਗਵੰਤ ਮਾਨ ਹਾਏ ਹਾਏ।